ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਚੌਵੀ X seven Punjab. ਫਿਰੋਜ਼ਪੁਰ ਦੇ ਸਿਵਲ ਹਸਪਤਾਲ ਅੰਦਰ RTPCR ਲੈਬ ਅੰਦਰ ਅੱਗ ਲੱਗ ਗਈ। RTPCR ਲੈਬ ਵਿੱਚ ਸ਼ਾਰਟ ਸਰਕਟ ਨਾਲ ਅੱਗ ਲੱਗਣ ਦਾ ਮਾਮਲਾ ਸਾਹਮਣੇ ਆਇਆ ਹੈ। ਹਾਲਾਂਕਿ ਇਸ ਘਟਨਾ ਵਿੱਚ ਕਿਸੇ ਵੀ ਜਾਨੀ ਨੁਕਸਾਨ ਤੋਂ ਬਚਾ ਰਿਹਾ। ਇਹ ਜਾਣਕਾਰੀ ਦਿੰਦੇ ਹੋਏ ਮੈਡੀਕਲ ਅਫਸਰ ਡਾਕਟਰ ਸ਼ਿਵਮ ਨੇ ਦੱਸਿਆ ਹੈ ਕਿ RTPCR ਲੈਬ ਵਿੱਚ ਸ਼ਾਰਟ ਸਰਕਟ ਨਾਲ ਅੱਗ ਲੱਗ ਗਈ, ਜਿਸ ਸਮੇਂ ਰਹਿੰਦੇ ਫਾਇਰ ਬ੍ਰਿਗੇਡ ਨੂੰ ਬੁਲਾ ਕੇ ਕਾਬੂ ਪਾ ਲਿਆ ਗਿਆ ਤੇ ਹੁਣ ਜਾਂਚ ਸ਼ੁਰੂ ਕੀਤੀ ਜਾ ਰਹੀ ਹੈ। ਆਖਿਰ ਕਿੰਨਾ ਕੁ ਨੁਕਸਾਨ ਹੋਇਆ ਹੈ, ਪਰ ਇਸੇ ਵਿੱਚ ਅਜੇ ਤੱਕ ਕਿਸੇ ਵੀ ਜਾਨੀ ਨੁਕਸਾਨ ਦੀ ਕੋਈ ਸੂਚਨਾ ਨਹੀਂ ਮਿਲੀ। ਉੱਥੇ ਹੀ ਮੌਕੇ ਤੇ ਫਾਇਰ ਬ੍ਰਿਗੇਡ ਨੇ ਸਮੇਂ ਸਿਰ ਅੱਗ ਤੇ ਕਾਬੂ ਪਾ ਲਿਆ ਤੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਹੈ ਕਿ ਸਿਵਲ ਹਸਪਤਾਲ ਵਿਖੇ ਅੱਗ ਲੱਗੀ ਹੈ, ਜਿੱਥੇ ਮੌਕੇ ਤੇ ਆ ਕੇ ਉਹਨਾਂ ਨੇ ਅੱਗ ਤੇ ਕਾਬੂ ਪਾਇਆ ਤੇ ਅੱਗ ਸ਼ਾਰਟ ਸਰਕਟ ਨਾਲ ਲੱਗੀ ਸੀ।
ਮੇਰਾ ਨਾਮ ਪ੍ਰਭਦੀਪ ਸਿੰਘ ਜੀ, ਫਾਇਰਮੈਨ ਆ ਜੀ ਮੈਂ ਆਪਣੇ ਫਿਰੋਜ਼ਪੁਰ ਫਾਇਰ ਬ੍ਰਿਗੇਡ ਸਿਟੀ ਤੋਂ ਜੀ। ਤੇ ਆਪਣੇ ਸਿਵਲ ਹਸਪੀਟਲ ਐਮਰਜੈਂਸੀ ਵਾਰਡ ਵਿੱਚ ਕਰੋਨਾ ਮਸ਼ੀਨ ਦੇ ਕੁਝ ਮਤਲਬ ਕਿ ਲਾਈਟ ਦੇ ਸ਼ੋਰਟ ਸ਼ੋਰਟ ਸਰਕਟ ਹੋਣ ਕਰਕੇ ਵੀ ਅੱਗ ਲੱਗ ਗਈ ਸੀਗੀ ਤੇ ਅੱਗ ਤੇ ਮੌਕੇ ਤੇ ਆਣ ਕੇ ਅੱਗ ਤੇ ਕਾਬੂ ਪਾ ਲਿਆ ਜੀ। ਬਾਕੀ ਜਾਨੀ ਨੁਕਸਾਨ ਕੋਈ ਨਹੀਂ ਗਾ ਤੇ ਬਾਕੀ ਠੀਕ ਆ ਜੀ।
ਇਹ ਇੱਥੇ ਇੱਕ R T C R T P C R lab ਹੈਗੀ ਹੈ। ਸਾਨੂੰ ਥੋੜ੍ਹੀ ਦੇਰ ਪਹਿਲਾਂ ਸਮੈਲ ਆਈ ਸੀਗੀ ਤਾਂ ਅਸੀਂ ਜਾ ਕੇ ਵੇਖਿਆ ਉੱਥੇ, ਤਾਂ ਸਾਨੂੰ ਪਤਾ ਚੱਲਿਆ ਉੱਥੇ ਅੱਗ ਲੱਗ ਗਈ ਸੀਗੀ। ਅਸੀਂ ਨਾਲ ਦੀ ਨਾਲ ਫਾਇਰ ਬ੍ਰਿਗੇਡ ਨੂੰ ਫੋਨ ਕਰਤਾ ਸੀਗਾ, ਇਹਨਾਂ ਦੇ ਇੰਚਾਰਜ ਨੂੰ, ਸਾਡੇ ਹਸਪੀਟਲ ਦੇ ਇੰਚਾਰਜ ਨੂੰ, ਸਾਰਿਆਂ ਨੂੰ ਇਨਫੋਰਮ ਕਰਤਾ ਸੀ।
ਕੋਈ ਨੁਕਸਾਨ?
ਹਾਲੇ ਤਾਂ ਕੁਝ ਖਾਸ ਨਹੀਂ ਹੋਇਆ, ਇੱਕ ਚੇਅਰ ਵਗੈਰਾ ਨੂੰ ਅੱਗ ਲੱਗੀ ਸੀਗੀ। ਬਾਕੀ ਜਦੋਂ ਪੂਰੀ ਪ੍ਰੋਪਰ ਅੱਗ ਬੁਝ ਜਾਏਗੀ ਤੇ ਧੂੰਆਂ ਵਗੈਰਾ ਨਿਕਲ ਜਾਏਗਾ, ਉਸ ਤੋਂ ਬਾਅਦ ਅਸੀਂ ਵੇਖਾਂਗੇ ਕਿ ਕੀ ਕੀ ਨੁਕਸਾਨ ਹੋਇਆ, ਕਿੰਨਾ ਕਿਵੇਂ ਹੋਇਆ।
ਪਤਾ ਲੱਗਾ ਸੀ ਕੋ ਮਸ਼ੀਨ ਨੂੰ ਵੀ ਥੋੜ੍ਹਾ ਜਿਹਾ ਨੁਕਸਾਨ ਪਹੁੰਚਿਆ।
ਹਾਲੇ ਕੁਝ ਨਹੀਂ ਪਤਾ ਕਿਉਂਕਿ ਮੈਂ ਆਪਣੀ ਐਮਰਜੈਂਸੀ ਡਿਊਟੀ ਕਰ ਰਿਹਾ ਸੀਗਾ ਤੇ ਉਹ ਸਾਰਾ ਕੁਝ ਬਾਅਦ 'ਚ ਪਤਾ ਚੱਲੇਗਾ।
ਡਾਕਟਰ ਸਾਹਿਬ, ਇੱਕ ਚੀਜ਼ ਦੇਖਣ ਚ ਆਈ ਹੈ ਇੱਥੇ ਵੀ ਪੂਰੇ ਐਮਰਜੈਂਸੀ ਵਾਰਡ ਦੇ ਵਿੱਚ ਅੱਗ ਬੁਝਾਉਣ ਵਾਲਾ ਯੰਤਰ ਕੋਈ ਨਹੀਂ ਹੈ।
ਨਹੀਂ, ਸਾਡੇ ਐਮਰਜੈਂਸੀ 'ਚ ਪਿਆ ਸੀਗਾ ਜੀ। ਇਹ ਲੈਬ ਅਲੱਗ ਹੈਗੀ, ਇਹਦਾ ਲੌਕ ਸੀਗੀ। ਗੱਲ ਇਹ ਸੀਗਾ, ਇਹ ਜਿਵੇਂ ਦੀ ਮਾਰਨਿੰਗ ਟਾਈਮਿੰਗਸ ਨੌਂ ਟੂ ਤਿੰਨ ਹੁੰਦੇ ਨੇ ਤੇ ਇਸ ਕਰਕੇ ਲੌਕ ਸੀਗੀ ਲੈਬ ਅੰਦਰੋਂ।